ਵਿੱਚ ਵੀ ਸਹਿਯੋਗ ਕਰੀਏ ਅਤੇ ਨਾਲ ਹੀ ਜੋ ਰਾਤਰੀ ਦੇ ਦੀਵਾਨ ਹਨ, ਸ਼ਾਮ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਜੋ ਦੀਵਾਨ ਚੱਲਣਗੇ। ਸਰਬੱਤ ਹੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਰਾਤਰੀ ਦੇ ਦੀਵਾਨਾਂ ਦੇ ਵਿੱਚ ਵੀ ਹਾਜ਼ਰੀ ਭਰੀਏ ਅਤੇ ਜੋ ਬੱਚੇ ਦਸਤਾਰ ਮੁਕਾਬਲੇ ਦੇ ਵਿੱਚ ਹਿੱਸਾ ਲੈਣਗੇ, ਉਹਨਾਂ ਦੇ ਰਾਤਰੀ ਦੇ ਦੀਵਾਨਾਂ ਦੇ ਵਿੱਚ ਵਿਸ਼ੇਸ਼ ਸਨਮਾਨ ਵੀ ਕੀਤੇ ਜਾਣਗੇ। ਸਰਬੱਤ ਹੀ ਸੰਗਤ ਨੂੰ ਬੇਨਤੀ ਹੈ ਕਿ ਆਓ ਆਪਾਂ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲਈਏ, ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇਸ ਦਸਤਾਰ ਮਾਰਚ ਦੇ ਨਾਲ ਜੋੜੀਏ, ਆਪਾਂ ਵੀ ਜੁੜੀਏ, ਆਪਣੇ ਗੁਰ ਇਤਿਹਾਸ ਤੋਂ ਜਾਣੂ ਹੋਈਏ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਤਿਕਾਰ ਕਮੇਟੀ ਪਿੰਡ ਧੱਲੇ ਕੇ ਅਤੇ ਜਾਗੋ ਲਹਿਰ ਘੱਲ ਕਲਾਂ ਦੇ ਨੌਜਵਾਨ ਵੀਰਾਂ ਦਾ, ਜਿਨ੍ਹਾਂ ਨੇ ਇੱਕ ਵਿਸ਼ੇਸ਼ ਉਪਰਾਲਾ ਕਰਕੇ ਹਰ ਸਾਲ ਦੀ ਤਰ੍ਹਾਂ ਆਪਣੇ ਇਸ ਨਗਰ ਦੇ ਵਿੱਚ ਦਸਤਾਰ ਚੇਤਨਾ ਮਾਰਚ ਕਰਵਾਉਂਦੇ ਹਨ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਸਮੂਹ ਸੰਸਥਾ ਦਾ ਜੋ ਵੱਧ ਚੜ੍ਹ ਕੇ ਸਹਿਯੋਗ ਕਰਦੀਆਂ ਹਨ। ਸਮੂਹ ਸੰਸਥਾ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਧੱਲੇ ਕੇ ਦਸਤਾਰ ਚੇਤਨਾ ਮਾਰਚ ਹਰ ਸਾਲ ਪਿੰਡ ਦੀ ਸਤਿਕਾਰ ਕਮੇਟੀ ਵੱਲੋਂ ਕੀਤਾ ਜਾਂਦਾ ਹੈ। ਸੋ ਸਤਿਗੁਰੂ ਦੀ ਕਿਰਪਾ ਦੇ ਨਾਲ ਇੱਥੋਂ ਦੇ ਪਿੰਡ ਦੀ ਪੰਚਾਇਤ ਤੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਰਲ ਕੇ ਖਾਸ ਖਾਸ ਕਰਕੇ
ਬਹੁਤ ਬਹੁਤ ਧੰਨਵਾਦ ਸਮੂਹ ਸੰਗਤ ਦਾ, ਜਿਨ੍ਹਾਂ ਵੱਲੋਂ ਦਸਤਾਰ ਚੇਤਨਾ ਮਾਰਚ ਦੇ ਸੰਗਤ ਦਾ।
ਖਾਸ ਕਰਕੇ ਗੁਰਦੁਆਰਾ ਬਾਬਾ ਕੁੰਡਾ ਸਾਹਿਬ,
ਵਾਹਿਗੁਰੂ ਜੀ ਆ ਬੰਦ ਕਰ ਲਿਓ।
ਸੰਤ ਬਾਬਾ ਕੁੰਡਾ ਸਿੰਘ ਜੀ ਗੁਰਦੁਆਰਾ ਸਾਹਿਬ, ਉੱਥੋਂ ਦੀ ਪ੍ਰਬੰਧਕ ਕਮੇਟੀ, ਉੱਥੋਂ ਦੇ ਨੌਜਵਾਨਾਂ ਨੇ ਰਲ ਕੇ ਇਹ ਉਪਰਾਲਾ ਕੀਤਾ ਹੋਇਆ। ਬੱਚਿਆਂ ਨੂੰ ਗੁਰਮਤਿ ਦੀ ਜਾਣਕਾਰੀ ਦੇ ਰਹੇ ਆ ਤੇ ਹਰ ਸਾਲ ਦਸਤਾਰ ਚੇਤਨਾ ਮਾਰਚ ਸਾਰੇ ਨਗਰ ਦੀ ਪਰਿਕਰਮਾ ਕਰਦਾ, ਸਾਰੇ ਪਿੰਡ ਦੇ ਨੌਜਵਾਨ ਬੱਚੇ ਰਲ ਕੇ, ਬੀਬੀਆਂ, ਪਰਿਵਾਰ, ਸੰਗਤ ਰਲ ਕੇ ਇਸ ਸਮਾਗਮ ਦੇ ਵਿੱਚ ਹਿੱਸਾ ਪਾਉਂਦੇ ਹਨ।
ਵਾਹਿਗੁਰੂ
ਆ ਸੰਗਤ ਉਡੀਕ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਫੇਰ ਸਾਰੀ ਸੰਗਤ ਗੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸਾਰੇ ਖਾਲਸਾ ਸਾਜਨਾ ਦਿਵਸ ਤੇ ਜੋ ਪਿੰਡ ਧੱਲੇਕੇ ਦੇ ਨੌਜਵਾਨ ਬੱਚੇ, ਸਾਰੇ ਵੀਰ ਭੈਣ ਇਕੱਠੇ ਹੋਏ ਆ। ਅੱਜ ਖਾਲਸੇ ਦਾ ਜਨਮ ਦਿਨ ਹੈ। ਸਾਰੀ ਸੰਗਤ ਨੂੰ ਪਹਿਲਾਂ ਸਮੁੱਚੀ ਸੰਗਤ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਸਾਖੀ ਦੇ ਦਿਹਾੜੇ ਤੇ ਜੋ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਸ ਪੰਥ ਦੀ ਸੰਪੂਰਨਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੀ ਘੜੇ ਕੇਸਗੜ੍ਹ ਸਾਹਿਬ ਵਿਖੇ ਇਸ ਪੂਰਨ ਖਾਲਸਾ ਨੂੰ ਗੁਰੂ ਸਾਹਿਬ ਨੇ ਆਪਣਾ ਰੂਪ ਬਖਸ਼ਿਆ। ਗੁਰੂ ਸਾਹਿਬ ਜੀ ਨੇ ਪੰਜ ਪਿਆਰੇ ਸਾਜੇ, ਸਾਜ ਕੇ ਉਹਨਾਂ ਨੂੰ ਸਿੰਘ ਸਜਾਇਆ ਅਤੇ ਇਹ ਪਦਵੀ ਪੰਜ ਪਿਆਰਿਆਂ ਨੂੰ ਦੇ ਕੇ ਉਹਨਾਂ ਤੋਂ ਹੀ ਅੰਮ੍ਰਿਤ ਛਕਣ ਵਾਸਤੇ ਸੰਗਤ ਨੂੰ ਪ੍ਰੇਰਿਤ ਕੀਤਾ। ਅੱਜ ਦੇ ਦਿਨ ਸਿੱਖੀ ਦਾ ਅਹਿਮ ਧਿਆਨ ਹੋਇਆ ਸੀ। ਪੰਜ ਮਿੰਟ ਦਾ ਮੈਂ ਸਮਾਂ ਲੈਣਾ। ਜਿਹੜੀ ਸਿੱਖੀ ਦਾ ਅਹਿਮ ਧਿਆਨ ਵਿਸਾਖੀ ਦੇ ਦਿਹਾੜੇ ਤੇ ਹੋਇਆ, ਤੇ ਇਸ ਕਰਕੇ ਇਹ ਜਿਹੜਾ ਖਾਲਸਾ ਸਾਜਨਾ ਦਿਵਸ ਹੈ, ਇਸ ਨੂੰ ਅਸੀਂ ਬੜੀ ਸ਼ਰਧਾ ਪੂਰਵਕ ਮਨਾਉਣੇ ਆ। ਮਨਾਉਣ ਦਾ ਮਤਲਬ ਆ ਵੀ ਅਸੀਂ ਗੁਰੂ ਦੀ ਕਿੰਨੀ ਗੱਲ ਮੰਨਦੇ ਆ, ਸਾਰੀ ਗੱਲ ਮੰਨਣ ਤੇ ਖੜੀ ਆ। ਅਸੀਂ ਪ੍ਰਚਾਰ ਕਰਦੇ ਆ, ਸਾਰਾ ਸਾਲ ਪ੍ਰਚਾਰ ਕਰਦੇ ਆ, ਗੁਰਦੁਆਰਾ ਸਾਹਿਬ 'ਚ ਪ੍ਰਚਾਰ ਹੁੰਦੇ ਆ, ਕਲਾਸਾਂ ਲੱਗਦੀਆਂ, ਗੁਰਮਤਿ ਕਾ ਸਭ ਦਾ ਨਿਚੋੜ ਹੁੰਦਾ ਹੈ ਅੰਮ੍ਰਿਤ ਸੰਚਾਰ। ਸਭ ਕਾਸੇ ਦਾ ਨਿਚੋੜ ਗੁਰਪੁਰਬ ਮਨਾਉਣੇ ਜਾਂ ਲੰਗਰ ਲਾਉਣੇ ਜਾਂ ਪ੍ਰਚਾਰ ਕਰਨੇ ਜਾਂ ਮਾਰਚ ਕਰਨੇ, ਸਭ ਦਾ ਨਿਚੋੜ ਹੈ ਅੰਮ੍ਰਿਤ ਛਕਣ ਵਾਸਤੇ ਕਿੰਨੇ ਪ੍ਰਾਣੀ ਤਿਆਰ ਹੋਏ ਤੇ ਅਸੀਂ ਦੇਖਣਾ। ਇਸ ਵਾਸਤੇ ਅੰਮ੍ਰਿਤ ਛਕ ਕੇ ਸਿੰਘ ਸਜਣਾ, ਪੰਜਾਂ ਕੱਕਿਆਂ ਦੀ ਪਛਾਣ ਕਰਕੇ ਉਹਨਾਂ ਨਾਲ ਪੰਜਾਂ ਕੱਕਿਆਂ ਨਾਲ ਜੁੜ ਕੇ ਬਾਣੀ ਤੇ ਬਾਣੀ ਦੇ ਧਾਰਨੇ ਬਣਨਾ, ਇੱਕ ਅਕਾਲ ਪੁਰਖ ਨੂੰ ਮੰਨਣਾ ਹੈ। ਜਾਗਤ ਜੋਤ ਜਪੇ ਵਿਸਵਾਸਰ, ਏਕ ਬਿਨਾ ਮਨ ਨੈਕ ਨਾਨੇ। ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਬੜੀ ਮਟ ਭੂਲ ਨਾ ਮਾਨੇ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਾ ਏਕ ਪਛਾਨੇ। ਖਾਲ ਖਾਲਸ ਜੋਤ ਜਗੇ ਤਾਂ ਸਰਵੇ। ਇਸ ਕਰਕੇ ਗੁਰੂ ਸਾਹਿਬ ਜੀ ਨੇ ਇਸ ਸਵਈਏ ਰਾਹੀਂ ਗੁਰੂ ਸਾਹਿਬ ਜੀ ਨੇ ਖਾਲਸਾ ਨੂੰ ਪ੍ਰਗਟ ਕੀਤਾ ਹੈ। ਅਸਲ ਖਾਲਸੇ ਦੀ ਗੁਰੂ ਸਾਹਿਬ ਨੇ ਵਿਆਖਿਆ ਕੀਤੀ ਹੈ ਵੀ ਜਾਗਤ ਜੋਤ ਜਪੇ ਵਿਸਵਾਸਰ, ਏਕ ਬਿਨਾ ਮਨ ਨੈਕ ਨਾਨੇ। ਇੱਕ ਪ੍ਰਮਾਤਮਾ ਨੂੰ ਮੰਨਣ ਵਾਸਤੇ ਗੁਰੂ ਸਾਹਿਬ ਨੇ ਕਿਹਾ। ਕੱਲ੍ਹ ਨੂੰ ਅੰਮ੍ਰਿਤ ਸੰਚਾਰ ਪੰਦਰਾਂ ਤਰੀਕ ਨੂੰ ਪੰਜ ਪਿਆਰੇ ਅਕਾਲ ਤਖਤ ਤੋਂ ਆ ਰਹੇ ਆ। ਗੁਰਦੁਆਰਾ ਗੁਰੂ ਰਾਮਦਾਸ ਸਾਹਿਬ ਸ਼ਹੀਦ ਭਗਤ ਸਿੰਘ ਨਗਰ ਕੱਚਾ ਰੋਡ ਸਾਂਝ ਰੋਡ ਤੇ ਅੰਮ੍ਰਿਤ ਸੰਚਾਰ ਹੋ ਰਹੇ ਨੇ ਦਸ ਵਜੇ। ਇਸ ਕਰਕੇ ਜਿੰਨੇ ਬੱਚੇ, ਇੱਕ ਸਭ ਤੋਂ ਵੱਧ ਜ਼ਰੂਰੀ ਹੈ ਗੁਰਮਤਿ ਕਲਾਸ, ਜੋ ਤੁਹਾਡੇ ਗੁਰਦੁਆਰਾ ਸਾਹਿਬ ਵਿੱਚ ਗੁਰਦੁਆਰਾ ਸਾਹਿਬ ਵਿਖੇ ਜੋ ਗੁਰਮਤਿ ਕਲਾਸ ਲੱਗਦੀ ਹੈ, ਉਹਦੇ ਵਿੱਚ ਆਪਦੇ ਬੱਚਿਆਂ ਨੂੰ ਭੇਜਣਾ ਇਹ ਬਹੁਤ ਜ਼ਰੂਰੀ ਹੈ। ਇਸ ਕਰਕੇ ਗੁਰਮਤਿ ਕਲਾਸ ਦੇ ਵਿੱਚ ਬੱਚੇ ਸਿੱਖ ਸਕਦੇ ਆ। ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਣ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਸਭ ਸਿੱਖ ਦਾ ਇਹ ਮਹੱਤਵ ਹੈ ਵੀ ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਇਸ ਕਰਕੇ ਇਸ ਪ੍ਰਚਾਰ ਦੇ ਤੌਰ ਤੇ ਦਸਤਾਰ ਮਾਰ ਚੁੱਕਿਆ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਵਾਰ-ਵਾਰ ਕਿ ਗੁਰਮਤਿ ਕਲਾਸ ਦੇ ਵਿੱਚ ਬੱਚੇ ਆਉਣ।
ਤੇ ਗੁਰਮਤਿ ਬਾਣੀ ਦੇ ਬਾਰੇ ਧਾਰਨਾ ਬਣਨਾ ਬਹੁਤ ਜ਼ਰੂਰੀ ਹੈ। ਕੇਸਾਂ ਦੀ ਸੰਭਾਲ ਕੇਸਾਂ ਦੀ ਸੰਭਾਲ ਕਰਕੇ ਆਪਣੇ ਵਿਰਸੇ ਨਾਲ ਜੋੜਨਾ, ਸਤਿਗੁਰੂ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਇਹ ਹਰੇਕ ਸਿੱਖ ਦਾ ਫਰਜ਼ ਹੈ। ਇਸ ਕਰਕੇ ਸਾਰੇ ਵੀਰ ਜੋ ਧੱਲੇ ਕੇ ਦੇ ਵੀਰ ਆ, ਪ੍ਰਬੰਧਕ ਵੀਰ ਆ, ਸਰਦਾਰ ਸਾਹਿਬ ਦੇ ਪ੍ਰਬੰਧਕ ਵੀਰ ਆ, ਹੋਰ ਜਿੰਨੇ ਵੀ ਵੀਰ ਆਏ ਆ, ਸਾਰਿਆਂ ਨੂੰ ਬਹੁਤ ਬਹੁਤ ਫੇਰ ਵੀ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।